ਸਾਰੀ gurbani ਇੱਕ ਦੀ ਗੱਲ ਕਰਦੀ ਹੈ। ਇੱਕ ਤੋਂ ਓਅੰਕਾਰ ਹੈ, ਓਅੰਕਾਰ ਨੇ ਆਕਾਰ ਬਣਾਇਆ ਹੈ। ਇਹ ਉਹ ਇੱਕ ਸਾਰੇ ਸੰਸਾਰ ਦੇ ਵਿੱਚ ਵਰਤ ਰਿਹਾ ਹੈ। ਉਹ ਸੱਤ ਹੈ, ਸਦਾ ਰਹਿਣ ਵਾਲਾ ਹੈ। ਅਸੀਂ ਤਾਂ ਸਿਰਫ ਆਪਣੇ ਆਪ ਨੂੰ ਹੀ ਕਹਿੰਦੇ ਹਾਂ ਵੀ ਮੈਂ ਹੀ ਹਾਂ। ਜਦੋਂ ਮੈਂ ਮੈਂ ਕਰਦੇ ਹਾਂ ਤੇ haumea ਹੈ। haumea ਦੀਰਘ rog ਹੈ। ਇਹ ਬੜਾ ਵੱਡਾ rog ਹੈ, ਲਾ ਇਲਾਜ rog ਹੈ, ਇਹਨੂੰ ਜੀਵ ਆਪ ਨਹੀਂ ਹਟਾ ਸਕਦਾ। ਦਾਰੂ ਭੀ ਇਸ ਮਾਹਿ, ਇਹ ਸਾਡੇ ਸੁਭਾਅ ਦੇ ਅੰਦਰ ਹੀ ਪਰਮਾਤਮਾ ਨੇ ਸਰੀਰ ਦੇ ਅੰਦਰ ਹੀ ਇਹਦੀ ਦਾਰੂ ਬਣਾਈ ਹੈ। ਕਿਰਪਾ ਕਰੇ ਜਿਸ ਆਪਣੀ ਗੁਰ ਕਾ ਸ਼ਬਦ ਕਮਾਏ, ਜਿਹਦੇ ਤੋਂ ਮਿਹਰ ਕਰਦਾ ਹੈ ਉਹ guru ਦੇ ਉਪਦੇਸ਼ ਨੂੰ ਆਪਦੇ ਜੀਵਨ ਦੇ ਵਿੱਚ ਧਾਰਦਾ ਹੈ। ਇਹ ਨਹੀਂ ਤਾਂ ਸਾਡਾ ਸੰਸਾਰ ਆਉਣਾ ਧ੍ਰਿਗ ਹੈ, ਜਿਉਣਾ ਫਟਕਾਰ ਹੈ, ਸਦਾ ਇੱਥੇ ਕਿਸੇ ਨੇ ਟਿਕੇ ਨਹੀਂ ਰਹਿਣਾ।